ਦੇ ਦੁਆਰ ਤਹਿਤ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅ, ਕੈਂਪ ਲਗਾਏ ਜਾ ਰਹੇ ਨੇ, ਜਿੱਥੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਹੋ ਰਹੀਆਂ ਨੇ, ਤੇ ਅੱਜ ਪਿੰਡ ਸਨੇਟਾ ਦੇ ਵਿੱਚ ਇਹ ਕੈਂਪ ਲੱਗਿਆ ਤੇ ਸਾਡੇ ਨਾਲ MLA ਕੁਲਵੰਤ ਸਿੰਘ ਵੀ ਮੌਜੂਦ ਨੇ। ਅ, ਤੁਸੀਂ ਅ, ਲੋਕਾਂ ਨਾਲ ਗੱਲਬਾਤ ਕੀਤੀ, ਤੁਸੀਂ ਇੱਥੇ ਕੈਂਪ 'ਚ ਪਹੁੰਚੇ, ਕੀ ਕਹੋਗੇ?
ਦੇਖੋ, ਰੋਜ਼ ਦੀ ਤਰ੍ਹਾਂ ਲਗਾਤਾਰ ਰੋਜ਼ ਕੈਂਪ ਲੱਗ ਰਹੇ ਤੇ ਰੋਜ਼ ਦੀ ਤਰ੍ਹਾਂ ਮੈਂ ਗੇੜਾ ਮਾਰਨ ਆਇਆ ਤੇ ਦੇਖਣ ਆਇਆ ਵੀ ਸਭ ਠੀਕ ਠਾਕ ਆ, ਤੇ ਨਾਲੇ ਲੋਕਾਂ ਨਾਲ ਮੁਲਾਕਾਤ ਵੀ ਕਰ ਰਹੇ ਹਾਂ ਤੇ ਪੁੱਛ ਵੀ ਰਹੇ ਹਾਂ ਵੀ ਉਹਨੂੰ ਕੋਈ ਤਕਲੀਫ ਤਾਂ ਨਹੀਂ ਹੈਗੀ। ਤੇ ਇੱਥੇ ਲੋਕਾਂ ਨੂੰ ਆਪਾਂ ਮਿਲੇ ਹਾਂ ਤੇ ਕੰਮ ਚੱਲ ਰਿਹਾ ਬਹੁਤ ਜ਼ੋਰ ਸ਼ੋਰ ਨਾਲ, ਔਰ ਤੁਸੀਂ ਦੇਖਿਆ ਬੜੀ ਗਿਣਤੀ ਵੱਡੀ ਗਿਣਤੀ ਦੇ ਵਿੱਚ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਲੋਕ ਆਪਣਾ ਕੰਮ ਆ ਜਿਹੜਾ ਉਹ ਕਰਾ ਰਹੇ ਨੇ। ਆਪ ਦੀ ਸਰਕਾਰ ਆਪ ਦੇ ਦੁਆਰ, ਜੋ ਸਾਡਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਨੇ ਸਕੀਮ ਚਲਾਈ ਆ, ਉਹ ਬੜੀ ਸਕਸੈਸਫੁਲ ਤਰੀਕੇ ਨਾਲ ਚੱਲ ਰਹੀ ਆ ਔਰ ਲੋਕ ਬੜੇ ਖੁਸ਼ ਨੇ ਇਸ ਗੱਲ ਤੋਂ।
ਅ, ਮਾਨ ਸਰਕਾਰ ਨੇ ਜਿਵੇਂ ਅ, ਅ, ਸਰਕਾਰ ਬਣਨ ਤੋਂ ਪਹਿਲਾਂ ਕਈ ਐਲਾਨ ਕੀਤੇ ਸੀ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜੋ ਹੈ ਕੁਝ ਚੀਜ਼ਾਂ ਪੂਰੀਆਂ ਹੋ ਗਈਆਂ ਜਾਂ ਕੁਝ ਚੀਜ਼ਾਂ ਰਹਿ ਗਈਆਂ ਨੇ?
ਕੁਛ ਨਹੀਂ, ਬਹੁਤ ਸਾਰੀਆਂ ਚੀਜ਼ਾਂ ਪੂਰੀਆਂ ਹੋ ਗਈਆਂ ਜੋ ਐਲਾਨ ਕੀਤੇ ਸੀ, ਕੁਛ ਰਹਿ ਗਈਆਂ ਨੇ, ਉਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਪੂਰੀਆਂ ਹੋ ਜਾਣਗੀਆਂ। ਤੁਸੀਂ ਦੇਖਿਆ ਵੀ ਅਜੇ ਦੋ ਸਾਲ ਵੀ ਪੂਰੇ ਨਹੀਂ ਹੋਏ ਹੈਗੇ ਸਰਕਾਰ ਬਣੀ ਨੂੰ, ਔਰ ਸਰਕਾਰ ਨੇ ਜਿੰਨੇ ਵੀ ਆਪਣੇ ਵਾਅਦੇ ਸੀ ਉਹ ਪੂਰੇ ਕੀਤੇ ਨੇ ਤੇ ਕਰ ਰਹੀ ਹੈ, ਔਰ ਬੜੀ ਇਮਾਨਦਾਰੀ ਨਾਲ ਸਰਕਾਰ ਚੱਲ ਰਹੀ ਹੈ, ਔਰ ਸਾਰੇ ਬੰਦੇ ਮਿਹਨਤ ਕਰ ਰਹੇ ਨੇ ਤੇ ਲੋਕਾਂ ਨੂੰ ਰਾਹਤ ਪਹੁੰਚਾਉਣ ਦੀ ਕੋਸ਼ਿਸ਼ ਵੀ ਕਰ ਰਹੇ ਨੇ। ਔਰ ਜਿਹੜੀਆਂ ਦੋ ਚਾਰ ਗਰੰਟੀਆਂ ਰਹਿ ਗਈਆਂ ਨੇ ਉਹ ਵੀ ਪੂਰੀਆਂ ਨੇ ਜਿਹੜੀਆਂ ਉਹ ਮਾਨ ਸਾਹਿਬ ਕਰ ਦੇਣਗੇ ਬਹੁਤ ਜਲਦੀ। ਲੋਕ ਦੇਖਣਗੇ ਵੀ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਵਾਅਦੇ ਕਰਕੇ ਆਈ ਸੀ, ਉਹ ਸਾਰੇ ਪੂਰੇ ਕਰਨ ਤੋਂ ਬਾਅਦ ਵੀ ਹੋਰ ਵੀ ਜੋ ਲੋਕਾਂ ਦੀਆਂ ਡਿਮਾਂਡ ਸੀ, ਜੋ ਲੋਕਾਂ ਦੀਆਂ ਤਕਲੀਫਾਂ ਸੀ, ਉਹ ਪੂਰੀਆਂ ਕੀਤੀਆਂ।
ਬਹੁਤ ਸਾਰੇ ਲੋਕ ਆ ਗਏ, ਜਿਵੇਂ ਵੀ ਇੱਥੇ ਸਾਰਿਆਂ ਦੇ ਕੰਮ ਹੋ ਰਹੇ ਆ, ਆਧਾਰ ਕਾਰਡ ਹੋ ਗਏ, ਪੈਨਸ਼ਨ ਵਾਲੇ ਹੋ ਗਏ ਤੇ ਹੈਲਥ ਵਾਲੇ ਬੈਠੇ ਆ, ਬਿਜਲੀ ਵਾਲੇ ਆ, ਸਾਰੇ ਮਹਿਕਮੇ ਆ ਤੇ ਲੋਕਾਂ ਦੇ ਘਰੇ ਘਰੇ ਆਪਣੇ ਆਪ ਕੰਮ ਹੋ ਰਹੇ ਆ ਤੇ ਬਹੁਤ ਮਤਲਬ ਲੋਕਾਂ 'ਚ ਵਧੀਆ ਕੰਮ ਹੋ ਰਿਹਾ। ਹਾਂਜੀ।
ਤੇ ਜਦੋਂ ਕੋਈ ਅ, ਵਿਅਕਤੀ ਤੁਹਾਡੇ ਕੋਲ ਮੁਸ਼ਕਲ ਲੈ ਕੇ ਆਉਂਦਾ ਹੈ ਆਪਣੀ ਰਾਸ਼ਨ ਕਾਰਡ ਨੂੰ ਲੈ ਕੇ ਜਾਂ ਕਿਸੇ ਚੀਜ਼ ਨੂੰ ਲੈ ਕੇ, ਤਾਂ ਉਸ ਦਾ ਹੱਲ ਕਿਵੇਂ ਕੀਤਾ ਜਾਂਦਾ ਹੈ, ਇਹਦਾ ਪ੍ਰੋਸੈਸ ਕੀ ਹੈ?
ਜ- ਅਸੀਂ ਜਿਵੇਂ ਮੈਮ ਬੈਠੇ ਆ ਵੀ ਪੈਨਸ਼ਨਾਂ ਵਾਲੇ ਆ, ਉਹਨਾਂ ਦੇ ਆਧਾਰ ਕਾਰਡ ਮੰਗਾਉਂਦੇ ਆ, ਸਾਰਾ ਕੁਝ ਦੇਖਦੇ ਆ, ਉਹਨਾਂ 'ਚ ਸਾਨੂੰ ਲੱਗਦਾ ਹੈ ਵੀ ਮਤਲਬ ਉਹ ਹੈਗੇ ਆ, ਯੋਗ ਹੈਗੇ ਆ, ਤੇ ਉਹਨਾਂ ਦੇ ਆਪਾਂ ਡਾਕੂਮੈਂਟਸ ਲੈਂਦੇ ਆ ਸਾਰੇ ਤੇ ਭਰਦੇ ਆ। ਇੱਥੇ ਸਾਡੇ ਮ, ਦਫ਼ਤਰ ਤੋਂ ਆਏ ਹੋਏ ਆ, ਸਾਰੇ ਬੈਠੇ ਆ ਮਹਿਕਮੇ ਵਾਲੇ, ਪਟਵਾਰੀ ਸਾਹਿਬ ਹੈਗੇ, ਉਹਨਾਂ ਦੇ ਨਾਲ ਦੀ ਨਾਲ ਸਾਰਾ ਕੰਮ ਹੋਈ ਜਾਂਦਾ। ਉਹਨਾਂ ਨੂੰ ਦਫ਼ਤਰ ਜਾਣ ਦੀ ਲੋੜ ਨਹੀਂ ਹੈਗੀ ਬਾਹਰ ਚੱਕਰ ਮਾਰਨ ਦੀ।
ਤੇ ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਤਹਿਤ ਤੁਸੀਂ ਇੱਥੇ ਆਏ ਹੋ ਤੇ ਲੋਕਾਂ ਦਾ ਕੰਮ ਕਰ ਰਹੇ ਹੋ, ਕੀ ਕਹੋਗੇ ਇਸ ਮੁਹਿੰਮ?
ਹਾਂਜੀ। ਅੱਛਾ ਉਪਰਾਲਾ ਹੈ ਮੈਮ ਸਰਕਾਰ ਦਾ, ਲੋਕਾਂ ਨੂੰ ਬਾਹਰ ਨਹੀਂ ਜਾਣਾ ਪੈਂਦਾ। ਜਿਵੇਂ ਪਿੰਡਾਂ 'ਚ ਆਉਂਦੇ ਆ, ਘੱਟ ਪੜ੍ਹੇ ਲਿਖੇ ਆਉਂਦੇ ਆ, ਉਹਨਾਂ ਨੂੰ ਸਮਝ ਨਹੀਂ ਆਉਂਦਾ, ਉਹਨਾਂ ਦਾ ਕੋਈ ਫਾਰਮ ਫਿਲ ਨਹੀਂ ਕਰਦਾ, ਅਸੀਂ ਉਹਨਾਂ ਦਾ ਨਾਲ ਦੀ ਨਾਲ ਸਾਰਾ ਕੰਮ ਕਰੀ ਜਾਂਦੇ ਹਾਂ।
ਅਹ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਮੁਹਿੰਮ ਦੀ ਜ਼ਰੂਰਤ ਕਿਉਂ ਪਈ? ਪਹਿਲੇ ਬੈਂਕਾਂ ਦੇ ਵਿੱਚ ਜਾਂ ਕਿਤੇ ਹੋਰ ਦਫ਼ਤਰਾਂ 'ਚ ਕੰਮ ਨਹੀਂ ਹੁੰਦੇ ਸੀ?
ਮੈਮ, ਐਵੇਂ ਹੀ ਆ ਵੀ ਜਿਵੇਂ ਅੱਗੇ ਬੱਚੇ ਆ, ਉਹਨਾਂ ਨੂੰ ਉਹਨਾਂ ਨੂੰ ਟਾਈਮ ਨਹੀਂ ਹੁੰਦਾ ਸੀਗਾ, ਉਹ ਆਪਣੇ ਆਪਣੇ ਕੰਮਾਂ 'ਤੇ ਚਲੇ ਜਾਂਦੇ, ਛੁੱਟੀਆਂ ਨਹੀਂ ਕਰ ਸਕਦੇ ਸੀ। ਬਜ਼ੁਰਗ ਐਵੇਂ ਵਿਚਾਰੇ ਗੇੜੇ ਮਾਰ ਕੇ ਦਫ਼ਤਰਾਂ ਤੋਂ ਆ ਜਾਂਦੇ ਸੀਗੇ ਅਤੇ ਉਹਨਾਂ ਦੇ ਕੰਮ ਨਹੀਂ ਬਣਾ, ਉਹ ਹਾਰ ਥੱਕ ਕੇ ਬੈਠ ਜਾਂਦੇ ਸੀਗੇ ਅਤੇ ਇੱਥੇ ਹੁਣ ਸਾਰਿਆਂ ਨੂੰ ਫਾਇਦਾ ਹੈਗਾ। ਮੈਂ ਇਸੀ ਪਿੰਡ ਦੀ ਰਹਿਣ ਵਾਲੀ ਹਾਂ, ਆਂਗਣਵਾੜੀ ਵਰਕਰ ਹਾਂ ਅਤੇ ਲੋਕਾਂ ਨੂੰ ਬੜਾ ਹੈਗਾ ਵੀ ਅੱਛਾ ਕੰਮ ਹੋ ਰਿਹਾ ਉਹਨਾਂ ਦਾ, ਇੱਥੇ ਨਾਲ ਦੀ ਨਾਲ ਕੰਮ ਹੋਈ ਜਾਂਦਾ। ਅੱਛੀ ਮੁਹਿੰਮ, ਵਧੀਆ ਸਰਕਾਰ ਦਾ ਉਪਰਾਲਾ।
ਜੀ, ਫਾਰਮ ਬੱਚਿਆਂ ਕੇ ਅਪਡੇਟ ਕਰਾਣੇ ਨੂੰ। ਹਾਂਜੀ।
ਤੁਸੀਂ ਇੱਥੇ ਪਹੁੰਚੇ ਹੋ, ਕਿਹੜੀ ਮੁਸ਼ਕਲ ਲੈ ਕੇ ਪਹੁੰਚੇ ਹੋ?
ਅਸੀਂ ਆਧਾਰ ਕਾਰਡ ਬਣਵਾਉਣਾ ਜੀ ਬੱਚਿਆਂ ਦੇ।
ਪਹਿਲਾਂ ਨਹੀਂ ਬਣੇ ਸੀ?
ਪਹਿਲਾਂ ਛੋਟੇ ਬੱਚਿਆਂ ਕੇ ਬਣੇ ਵੇ ਆ ਜੀ।
ਅੱਛਾ, ਹੁਣ ਅਪਡੇਟ ਕਰਨਾ?
ਹਾਂ, ਬੜਾ ਅਪਡੇਟ ਕਰਾਉਣਾ।
ਇੱਥੇ ਹੀ ਪਹੁੰਚੇ ਹੋ ਜਾਂ ਪਹਿਲੇ ਵੀ ਕਿਤੇ ਗਏ ਸੀ?
ਨਹੀਂ, ਪਹਿਲਾਂ ਕਿਤੇ ਨਹੀਂ ਗਏ, ਇੱਥੇ ਹੀ ਆਏ ਆ ਜੀ।
ਇੱਥੇ ਪਹੁੰਚੇ, ਹੁਣ ਇਹਨਾਂ ਨੂੰ ਦ- ਦੇ ਤੇ ਦਸਤਖਤ ਅ, ਕਰਵਾਣੇ ਜਾਂ ਹਲੇ ਦੇਣੇ?
ਹਾਂਜੀ। ਹਾਂ, ਨਹੀਂ, ਅਸੀਂ ਫਾਰਮ ਦੇ ਦਿੱਤੇ ਜੀ ਭਰ ਕੇ।
ਕੀ ਕਹਿ ਰਹੇ ਨੇ?
ਦੇਖਦੇ ਹਾਂ, ਹੁਣ ਟਾਈਮ ਲੱਗੂਗਾ ਹਲੇ, ਕਹਿੰਦੇ ਵੀ ਖੜੋ, ਆਵਾਜ਼ ਦਊਂਗੇ, ਜਦ ਆਵਾਜ਼ ਮਾਰੂੰਗੇ ਫਿਰ ਆਇਓ।
ਆਪ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ। ਭਗਵੰਤ ਮਾਨ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ। ਅ, ਬ- ਬ- ਗਰੀਬਾਂ ਦੀ ਬਹੁਤ ਮਦਦ ਹੋ ਰਹੀ ਹੈ। ਮਤਲਬ ਸਾਰੇ ਕੰਮ ਇੱਥੇ ਪਿੰਡਾਂ 'ਚ ਹੋ ਰਹੇ ਹੈ ਜੀ। ਮੈਂ ਮੈਂ ਪ- ਪੰਜਾਬ ਸਰਕਾਰ ਦਾ ਅਤੇ ਸਾਡੇ ਹਲਕੇ ਦੇ M L A Kulwant Singh ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਸ ਕੈਂਪ ਦੇ ਵਿੱਚ ਕਿੰਨੇ ਕੰਮ ਹੋ ਰਹੇ ਨੇ?
ਕੰਮ ਇੱਥੇ ਨਾ ਵੀਹ ਪੱਚੀ ਦਾ ਇੱਥੇ ਪੈਨਸ਼ਨਾਂ ਲੱਗ ਚੁੱਕੀਆਂ ਜੀ। ਅ, ਬੁਢੇਪਾ ਅ, ਕਿਆ ਕਾ ਨਾਮ ਆ, ਆਧਾਰ ਕਾਰਡ ਹੋ ਗਏ ਜੀ, ਔਰ ਅ, ਅ, ਡਾਕਟਰ ਆਏ ਹੋਏ ਆ ਜੀ। ਹਾਂਜੀ, ਕਾਫੀ ਸ- ਸਾਰੇ ਕੰਮ ਹੋ ਰਹੇ ਆ। ਤਹਿਸੀਲਦਾਰ ਸਾਹਿਬ ਸਾਰੇ ਆਏ ਹੋਏ ਨੇ। ਹਾਂਜੀ।
ਕਿੰਨੀਆਂ ਮੁਸ਼ਕਲਾਂ ਦਾ ਹੱਲ ਹੁਣ ਤੱਕ ਹੋ ਚੁੱਕਿਆ ਹੈ?
ਮੁਸ਼ਕਿਲਾਂ ਦਾ ਹੱਲ ਤਾਂ ਇੱਥੇ ਜੀ ਪੰਜਾਹ ਸੱਠ ਬੰਦਿਆਂ ਦਾ ਹੋ ਚੁੱਕਿਆ ਜੀ।
ਇਹ ਕੈਂਪ ਇੱਥੇ ਅੱਜ ਹੀ ਲੱਗਿਆ ਜਾਂ ਪਹਿਲਾਂ ਵੀ ਲੱਗਿਆ?
ਇਹ ਪਹਿਲਾਂ ਵੀ ਲੱਗਦਾ ਜੀ। ਹਾਂ ਜੀ, ਪਹਿਲੇ ਪਹਿਲਾਂ ਵੀ ਲੱਗਦਾ ਰਹਿੰਦੇ ਕੈਂਪ ਤਾਂ। ਹਾਂਜੀ।
ਤੇ ਇਹ ਜੋ ਲੋਕ ਇੱਥੇ ਪਹੁੰਚਦੇ ਨੇ ਤੇ ਆਪਣੀਆਂ ਮੁਸ਼ਕਲਾਂ ਲੈ ਕੇ ਆਉਂਦੇ ਨੇ, ਉਸ ਤੋਂ ਬਾਅਦ ਅਧਿਕਾਰੀ ਤੱਕ ਪਹੁੰਚਦੇ ਨੇ, ਤੇ ਪ੍ਰੋਸੈਸ ਕਿਵੇਂ ਰਹਿੰਦਾ ਹੈ ਉਹਨਾਂ ਦੀ ਮੁਸ਼ਕਲਾਂ ਦਾ ਹੱਲ?
ਨਹੀਂ, ਅੱਜ ਤਾਂ ਇੱਥੇ ਹੀ ਹੋ ਰਿਹਾ ਮ- ਮਸਲੇ ਜਿਹੜੇ ਹੱਲ ਹੈ। ਇੱਥੇ ਸਾਡੇ ਬਿਜਲੀ ਵਾਲੇ ਸਾਰੇ ਇੱਥੇ ਬੈਠੇ ਨੇ ਅਤੇ ਜਿਹੜੇ ਦੱਸਦੇ ਨੇ, ਇੱਥੇ ਸਾਰਾ ਮਸਲਾ ਹੱਲ ਹੁੰਦਾ।
ਮੁਸ਼ਕਲਾਂ ਤਾਂ ਸਾਰੀਆਂ ਹੀ ਹੈ ਜੀ। ਆਧਾਰ ਕਾਰਡ ਦੀ ਸਭ ਤੋਂ ਵੱਡੀ ਮੁਸ਼ਕਲ ਹੈ। ਅਪਡੇਸ਼ਨ ਜਿਹੜੀ ਹੈ ਬਹੁਤ ਘੱਟ ਹੋਈ ਲੋਕਾਂ ਦੀ। ਸਾਰੇ ਆਧਾਰ ਕਾਰਡ ਵਾਲੇ ਕੈਂਪ 'ਤੇ ਭੀੜ ਹੈ ਸਭ ਤੋਂ ਜ਼ਿਆਦਾ ਜੀ।
ਅ, ਤੁਸੀਂ ਪਹਿਲਾਂ ਵੀ ਇਹ ਮੁਸ਼ਕਲ ਲੈ ਕੇ ਕਿਤੇ ਗਏ ਸੀ ਜਾਂ ਇੱਥੇ ਹੀ ਆਏ ਹੋ?
ਜਾਏ ਰਹੇ ਹੈ ਜੀ, ਵਾਰ-ਵਾਰ ਉੱਥੇ ਜਾਂਦੇ ਹੈ ਸੁਵਿਧਾ ਸੈਂਟਰ, ਉੱਥੇ ਵੀ ਲਾਈਨਾਂ ਲੱਗੀ ਹੁੰਦੀਆਂ, ਅਤੇ ਹੁਣ ਇਹਦੇ ਨਾਲ ਲੱਗਦਾ ਹੈ ਕਿ ਕੁਛ ਨਾ ਕੋਈ ਮੁਸ਼ਕਲ ਹੱਲ ਹੋਊਗੀ ਲੋਕਾਂ ਦੀ।
ਤੁਸੀਂ ਆਪਣੇ ਕਾਰਡ ਵਗੈਰਾ ਸਭ ਦੇ ਤੇ ਜੋ ਦਸਤਾਵੇਜ਼ ਸੀਗੇ?
ਹਾਂਜੀ ਹਾਂ, ਜਮ੍ਹਾਂ ਕਰਾਤੇ ਜੀ।
ਤੇ ਅਧਿਕਾਰੀ ਵੱਲੋਂ ਕੀ ਕਿਹਾ ਜਾ ਰਿਹਾ ਕਿ ਕਦੋਂ ਤੱਕ ਕੰਮ ਹੋ ਜਾਏਗਾ?
ਉਹ ਕਹਿੰਦੇ ਵੀ ਆਧਾਰ ਕਾਰਡ ਹੁਣ ਪ੍ਰਿੰਟ ਨਿਕਲ ਜਾਏਗਾ ਤੁਹਾਡਾ, ਕਾਗਜ਼ ਜਮ੍ਹਾਂ ਹੋ ਗਏ ਸੀ ਸਾਰੇ ਪ੍ਰਿੰਟ ਵਗੈਰਾ।
ਹੁਣ ਤੁਹਾਨੂੰ ਲੱਗ ਰਿਹਾ ਕਿ ਕੰਮ ਹੋ ਚੁੱਕਾ?
ਹਾਂਜੀ, ਹੁਣ ਲੱਗ ਰਿਹਾ ਜੀ ਕਿ ਹਾਂ ਕੰਮ ਹੋਏਗਾ।